सिर्फ हम आप, आपके हक के लिए भी लड़ रहे हैं, अपने देश के लिए लड़ रहे हैं। हम फौजी भी हैं, किसान भी हैं और हमारे में से पहलवान भी हैं। ये बच्ची खड़ी है, ये ਸਾਡੀ लड़की के बराबर है। और आज पत्रकारों पत्रकारों जो दिल्ली में इसने वो एक लीडर है जो अपने को शौरण सिंह बोलता है, इन बच्चियों की छातियों के ऊपर चढ़े। अरे हम मर गए क्या? हम मर गए क्या? मेरा देश मर गया? पहले किसान, जवान, फिर पहलवान, फिर नादान। कहां कहां नहीं इन्होंने काम किया। जय जवान, जय जवान, जय किसान।
ਇਹ ਜੀ ਆਪਣੇ ਪੂਰੇ ਦੇਸ਼ ਭਰ ਦੇ ਵਿੱਚੋਂ ਕਿਸਾਨ ਮਜ਼ਦੂਰ ਮੋਰਚਾ ਤੇ ਗੈਰ ਰਾਜਨੀਤਿਕ ਸੰਯੁਕਤ ਸੰਯੁਕਤ ਕਿਸਾਨ ਮੋਰਚਾ, ਇਹ ਦੋ ਫੋਰਮਾਂ ਵੱਲੋਂ ਐਲਾਨ ਕੀਤਾ ਗਿਆ ਤੇਰਾਂ ਫਰਵਰੀ ਨੂੰ ਦਿੱਲੀ ਕੂਚ ਕਰਨ ਦਾ, ਜਿਹਦੇ 'ਚ ਕੋਈ ਦੋ ਸੌ ਜਥੇਬੰਦੀਆਂ ਦੇਸ਼ ਭਰ ਦੀਆਂ, ਦੱਖਣ ਦੀਆਂ, ਮੱਧ ਭਾਰਤ ਦੀਆਂ, ਉੱਤਰੀ ਭਾਰਤ ਦੀਆਂ, ਪੰਜਾਬ, ਹਰਿਆਣਾ, ਯੂਪੀ ਸਭ ਪਾ ਕੇ, ਰਾਜਸਥਾਨ, ਇਹ ਕੋਈ ਦੋ ਸੌ ਦੇ ਲਗਭਗ ਜਥੇਬੰਦੀਆਂ ਜਿਹੜੀਆਂ ਦਿੱਲੀ ਕੂਚ ਕਰਨਗੀਆਂ। ਲੱਖਾਂ ਕਿਸਾਨ ਮਜ਼ਦੂਰ ਜਿਹੜੇ ਆ ਉਹ ਤੇਰਾਂ ਫਰਵਰੀ ਨੂੰ ਦਿੱਲੀ ਕੂਚ ਕਰਨਗੇ। ਬਾਕੀ ਜੋ ਇਹਨਾਂ ਨੇ ਰੋਕਾਂ ਲਾਈਆਂ ਵਾ, ਜੋ ਵੀ ਇਹ ਕਰ ਰਹੇ ਆ, ਜਿਸ ਤਰ੍ਹਾਂ ਕੰਧਾਂ ਕਰ ਰਹੇ ਆ, ਜਿਸ ਤਰੀਕੇ ਦੇ ਨਾਲ ਇਹ ਲੋਕਾਂ ਨੂੰ ਡਰਾਉਣ ਧਮਕਾਉਣ ਦੀ ਨੀਤੀ ਬਣਾਈ ਹੋਈ ਆ, ਇਹ ਲੋਕਤੰਤਰ ਦਾ ਅਸਲ ਘਾਣ ਆ। ਅਸਲ 'ਚ ਇਹ ਆ ਵੀ ਲੋਕਤੰਤਰ ਹੈ ਹੀ ਨਹੀਂ। ਹੁਣ ਯੂਰਪ ਦੇ ਵਿੱਚ ਵੀ, ਫਰਾਂਸ ਦੇ ਵਿੱਚ, ਜਰਮਨ ਦੇ ਵਿੱਚ ਕਿਸਾਨਾਂ ਨੇ ਟਰੈਕਟਰ ਜਿਹੜੇ ਆ ਉਹ ਮੋਰਚੇ ਲਾ ਕੇ ਬੈਠੇ ਹੋਏ ਆ, ਟਰੈਕਟਰ ਮਾਰਚ ਕਰ ਰਹੇ ਆ ਤੇ ਉਹਨਾਂ ਦੀਆਂ ਰਾਜਧਾਨੀਆਂ ਪੈਰਿਸ, ਬਰਲਿਨ, ਹੋਰ ਜਿਹੜੀਆਂ ਘੇਰੀਆਂ ਹੋਈਆਂ, ਉੱਥੇ ਤੇ ਕਿਸੇ ਨੇ ਕਿਸਾਨਾਂ ਨੂੰ ਰੋਕਿਆ ਨਹੀਂਗਾ। ਪਰ ਇਹ ਇੱਥੇ ਹਿੰਦੁਸਤਾਨ ਦੀ ਜਿਹੜੀ ਡੈਮੋਕ੍ਰੇਸੀ ਆਂਦੇ ਆ ਜੀ, ਬੜੀ ਵੱਡੀ ਡੈਮੋਕ੍ਰੇਸੀ ਆ, ਇਹਨਾਂ ਦਾ ਜਲੂਸ ਕੱਢਿਆ ਹੋਇਆ ਇਹਨਾਂ ਨੇ। ਇਹ ਧਰਨਾ ਸਾਨੂੰ ਜਿਹੜਾ ਜਮਹੂਰੀ ਹੱਕ ਸਾਡਾ ਜਿਹੜਾ ਸੰਵਿਧਾਨ ਦਿੰਦਾ ਵਾ, ਉਹਦੇ ਤੋਂ ਵੀ ਸਾਨੂੰ ਰੋਕ ਰਹੇ ਆ। ਜਿਸ ਤਰੀਕੇ ਨਾਲ ਇਹਨਾਂ ਨੇ ਹਰਿਆਣੇ 'ਚ ਬੈਰੀਕੇਡ ਕੀਤੀ, ਤੁਹਾਡੇ ਕੋਲ ਰੋਜ਼ ਖਬਰਾਂ ਆ ਰਹੀਆਂ, ਜਿਸ ਤਰੀਕੇ ਨਾਲ ਇਹ ਲੋਕਾਂ ਨੂੰ ਬੁਖਲਾਹਟ ਦੇ ਵਿੱਚ ਲਿਆ ਰਹੇ ਆ, ਜਿਸ ਤਰ੍ਹਾਂ ਜਿਸ ਤਰ੍ਹਾਂ ਲੋਕਾਂ ਨੂੰ ਇਹ ਜਿਹੜਾ ਵਾ ਉਤਸੁਕ ਕਰ ਰਹੇ ਆ, ਉਹਨਾਂ ਨੂੰ ਗੁੱਸਾ ਚੜ੍ਹਾ ਰਹੇ ਆ। ਇਸ ਕਰਕੇ ਅਸੀਂ ਇਹ ਮੋਦੀ ਸਰਕਾਰ ਦੀ, ਖੱਟਰ ਸਰਕਾਰ ਦੀ ਸਖਤ ਨਿਖੇਧੀ ਕਰਦੇ ਹਾਂ ਤੇ ਲੋਕਤੰਤਰ ਦਾ ਇਹ ਘਾਣ ਆ। ਅਸੀਂ ਆਪਣੀ ਹੱਕੀ ਮੰਗਾਂ ਵਾਸਤੇ ਚੱਲੇ ਆ। ਅਸੀਂ ਸਾਨੂੰ ਸੰਵਿਧਾਨ ਨੇ ਹੱਕ ਦਿੱਤਾ ਵਾ ਪ੍ਰੋਟੈਕਟ ਕਰਨ ਦਾ, ਅਸੀਂ ਉੱਥੇ ਪ੍ਰੋਟੈਕਟ ਕਰਨਾ ਵਾ। ਛੇ ਛੇ ਮਹੀਨੇ ਦਾ ਰਾਸ਼ਨ ਲੈ ਕੇ ਚੱਲੇ ਆ। ਸਾਡੀਆਂ ਹੱਕੀ ਮੰਗਾਂ ਜਿਹੜੀਆਂ ਵਾ ਉਹ ਸਾਰੀਆਂ ਮੰਨੀਆਂ ਜਾਣ। ਉਹ ਬਿਲਕੁਲ ਇਹਨਾਂ ਨੇ ਪਹਿਲਾਂ ਮੰਨੀਆਂ ਹੋਈਆਂ ਵਾ, ਲਿਖ ਕੇ ਦਿੱਤੀਆਂ ਹੋਈਆਂ ਵਾ, ਜਿਸ ਤਰ੍ਹਾਂ ਐਮਐਸਪੀ ਦਾ ਗਰੰਟੀ ਕਾਨੂੰਨ ਆ, ਜਾਂ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਖਤਮ ਕਰਨ ਦੀ ਗੱਲ ਆ, ਡਾਕਟਰ ਸਵਾਮੀਨਾਥਨ ਆ, ਜਾਂ ਲਖੀਮਪੁਰ ਖੀਰੀ ਕਾਂਡ ਦੇ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਦੀ ਗੱਲ ਆ, ਕਿਸਾਨਾਂ ਮਜ਼ਦੂਰਾਂ ਦੇ ਪਰਚੇ ਦੀ ਗੱਲ ਆ, ਬਿਜਲੀ ਸੋਧ ਬਿੱਲ ਦੋ ਹਜ਼ਾਰ ਜਿਹੜਾ ਵੀਹ ਆ ਉਹ ਰੱਦ ਕਰਨ ਦੀ ਗੱਲ ਆ। ਜਿੰਨੀਆਂ ਵੀ ਮੰਗਾਂ ਵਾ ਉਹ ਪਹਿਲਾਂ ਇਹਨਾਂ ਮੰਨੀਆਂ ਹੋਈਆਂ ਮੰਗਾਂ ਵਾ, ਉਹ ਮੰਨੀਆਂ ਹੋਈਆਂ ਮੰਗਾਂ ਤੁਰੰਤ ਲਾਗੂ ਕਰਨ। ਜਿਸ ਤਰ੍ਹਾਂ ਗੱਲਬਾਤ ਚਲਾ ਰਹੇ ਆ, ਇਹ ਐਲਾਨ ਕਰ ਦੇਣ, ਇਹ ਐਲਾਨ ਕਰ ਦੇਣ ਤੇ ਸਾਨੂੰ ਕੋਈ ਚਾਅ ਨਹੀਂ ਚੜ੍ਹਿਆ ਹੋਇਆ। ਪਰ ਜੇ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਅਸੀਂ ਹਰ ਹਾਲਤ ਦੇ ਵਿੱਚ ਅੱਜ ਘਰਾਂ ਤੋਂ ਨਿਕਲ ਪਏ ਆ ਤੇ ਰਾਤ ਨੂੰ ਕਿਤੇ ਪੜਾਅ ਕਰਾਂਗੇ ਤੇ ਗਾਂਹ ਤੁਰੇ ਤੁਰੇ ਜਾਂਦੇ ਤੇਰਾਂ ਤਰੀਕ ਨੂੰ ਜਿਹੜੇ ਆ ਉਹ ਆਪਣਾ ਦਿੱਲੀ, ਆਪਣਾ ਹਰਿਆਣੇ ਵਾਲੇ ਬਾਰਡਰਾਂ ਪਾਰ ਕਰਦੇ ਹੋਏ ਦਿੱਲੀ ਕੂਚ ਕਰਾਂਗੇ, ਦਿੱਲੀ ਜਾ ਕੇ ਮੋਰਚਾ ਲਾਵਾਂਗੇ।
ਪੰਨੂ ਸਾਹਿਬ, ਹਰਿਆਣਾ ਸਰਕਾਰ ਨੇ ਬਾਰਡਰ ਬੰਦ ਕਰਤੇ ਗਏ, ਪੈਟਰੋਲ ਪੰਪ ਵਾਲਿਆਂ ਨੂੰ ਕਹਿਤਾ ਤੇਲ ਨਹੀਂ ਪਾਵਾਂਗੇ, ਜੇ ਕਿਸੇ ਨੇ ਇਹਨਾਂ ਦੀ ਸਪੋਰਟ ਕੀਤੀ ਉੱਤੇ ਕਾਰਵਾਈ ਕਰਾਂਗੇ।
ਹਾਂ, ਇੱਥੋਂ ਹੀ ਇਹ ਕਿਸਾਨ ਵਿਰੋਧੀ ਚਿਹਰਾ ਇਹਨਾਂ ਦਾ ਨੰਗਾ ਹੁੰਦਾ ਵਾ ਭਾਜਪਾ ਦਾ। ਇੱਥੋਂ ਪੂਰੇ ਦੇਸ਼ 'ਚ ਜੋ ਇਹ ਨੀਤੀਆਂ ਲਿਆ ਰਹੇ ਆ, ਉਹਦੀ ਤਸਵੀਰ ਸਾਰੀ ਸਾਹਮਣੇ ਆਉਂਦੀ ਆ ਵੀ ਕਿਸਾਨਾਂ ਨਾਲ ਕਿਸ ਤਰ੍ਹਾਂ ਦਾ ਵਿਵਹਾਰ ਕੀਤਾ ਰਿਹਾ, ਜਿਸ ਤਰ੍ਹਾਂ ਇਹ ਕਿਸੇ ਦੇਸ਼ ਦੇ ਹੋਰ ਕਿਸੇ ਦੇਸ਼ ਦੇ ਵਾਸੀ ਹੋਣ, ਜੇ ਤਰੀਕੇ ਨਾਲ ਦੇਸ਼ ਦੇ ਵਸਨੀਕ ਨਾ ਹੋਣ। ਉੱਥੇ ਤੇਲ ਵਾਲਿਆਂ ਨੂੰ ਤੇਲ, ਜਿਹੜੇ ਲੋਕਾਂ ਦੇ ਜਮਹੂਰੀ ਹੱਕ ਖੋਏ ਜਾ ਰਹੇ ਆ, ਜਿਹੜੇ ਜਿਹੜਾ ਤੇਲ ਵਾਲਿਆ ਤੇਲ ਡੱਕਿਆ ਜਾ ਰਿਹਾ, ਉਹਨਾਂ ਨੂੰ ਕਹਿ ਰਿਹਾ ਤੁਹਾਡੀ ਜ਼ਮੀਨ ਅਸੀਂ ਕੁਰ ਕਰ ਲਾਂਗੇ, ਅਸੀਂ ਫਲਾਣ ਕਰ ਲਾਂਗੇ, ਟੀਂਗ ਕਰ ਲਾਂਗੇ। ਤੇ ਤੇਰਾਂ ਤਰੀਕ ਨੂੰ ਲੋਕ ਦਹਿਸ਼ਤ ਪਾਈ ਯਾਰ, ਤੇਰਾਂ ਤਰੀਕ ਨੂੰ ਲੋਕ ਘਰਾਂ ਚੋਂ ਬਾਹਰ ਨਾ ਨਿਕਲਣ। ਸਾਨੂੰ ਪਤਾ ਵਾ ਹਰਿਆਣੇ ਤੇ ਪੰਜਾਬ ਚੋਂ ਲੱਖਾਂ ਲੋਕ ਬਾਹਰ ਨਿਕਲਣਗੇ। ਜਿੰਨਾ ਇਹ ਜ਼ਿਆਦਾ ਕਰ ਰਹੇ ਆ, ਉਹਨਾਂ ਹੀ ਲੋਕਾਂ 'ਚ ਗੁੱਸਾ ਵੱਧ ਰਿਹਾ, ਮੋਦੀ ਸਰਕਾਰ ਦੇ ਖਿਲਾਫ ਵੱਧ ਰਿਹਾ, ਤੇ ਮੋਦੀ ਸਰਕਾਰ ਦੀ ਫੱਟੀ ਜਿਹੜੀ ਆ ਦੋ ਹਜ਼ਾਰ ਚੌਵੀ 'ਚ ਵੀ ਲੋਕ ਪੂਜ ਦੇਣਗੇ ਪੂਰੇ ਹਿੰਦੁਸਤਾਨ ਦੇ ਵਿੱਚ। ਜਿਸ ਤਰ੍ਹਾਂ ਦਾ ਇਹ ਵਿਵਹਾਰ ਕਰ ਰਹੇ ਆ, ਇਹਨਾਂ ਨੂੰ ਬਹੁਤ ਮਹਿੰਗਾ ਪਊਗਾ।
ਪ੍ਰਧਾਨ ਜੀ, ਲੱਗਦਾ ਨਹੀਂ ਜੇਕਰ ਜਿਹੜੀਆਂ ਜਥੇਬੰਦੀਆਂ ਉਦੋਂ ਇਕਜੁੱਟਤਾ ਦੇ ਨਾਲ ਰਹਿੰਦੀਆਂ, ਦੋ ਚਾਰ ਦਿਨ ਹੋਰ ਬੈਠੀਆਂ ਰਹਿੰਦੀਆਂ ਤਾਂ ਜਿਹੜੇ ਕਾਨੂੰਨ ਆ ਲਾਗੂ ਰੱਦ ਹੋ ਜਾਣੇ ਸੀ? ਕਈ ਵੋਟਾਂ ਮਾਰੇ ਲੀਡਰ ਜਿਹੜੇ ਧਰਨਾ ਚੱਕਣ 'ਚ ਪਹਿਲ ਕਦਮੀ ਕਰਕੇ ਸੀਗੇ।
ਹਾਂ, ਦੇਖੋ, ਉਹ ਉਦੋਂ ਇਹ ਗੱਲਬਾਤ ਜ਼ਰੂਰ ਹੈਗੀ ਆ ਵੀ ਜੇ ਉੱਥੇ ਹੋਰ ਬਹਿੰਦੇ ਤੇ ਕੁਝ ਮੰਗਾਂ ਹੋਰ ਹੱਲ ਹੋ ਸਕਦੀਆਂ, ਜਿਸ ਤਰ੍ਹਾਂ ਐਮਐਸਪੀ ਦਾ ਗਰੰਟੀ ਕਾਨੂੰਨੀ ਜਾਂ ਹੋਰ ਮੰਗਾਂ ਸੀਗੀਆਂ। ਪਰ ਉਸ ਟਾਈਮ ਦੇ ਉੱਤੇ ਆਪੋ ਆਪਣੀਆਂ ਵਿਚਾਰਧਾਰਾਵਾਂ ਦੀਆਂ ਜਥੇਬੰਦੀਆਂ ਸੀ, ਉਹਨਾਂ ਚੋਂ ਬਹੁਤੀਆਂ ਨੇ ਇਹ ਕਹਿ ਦਿੱਤਾ ਵੀ ਅਸੀਂ ਭਾਈ ਵੋਟਾਂ ਲੜਨੀਆਂ ਜਾ ਕੇ ਜਾਂ ਸਾਨੂੰ ਹੋਰ ਰੁਝੇਵੇਂ ਆ, ਤੇ ਤਿੰਨ ਖੇਤੀ ਕਾਨੂੰਨ ਰੱਦ ਹੋ ਗਏ, ਜਿੱਤ ਹੋ ਗਈ ਆ ਤਾਂ ਆ ਗਏ। ਜਿੱਤ ਉਹ ਜ਼ਰੂਰ ਹੈਗੀ ਸੀ, ਪਰ ਜਿਹੜੀਆਂ ਬਾਕੀ ਮੰਗਾਂ ਸਾਰੀਆਂ ਰਹਿ ਗਈਆਂ, ਜਿਹੜੀਆਂ ਸਰਕਾਰ ਨੇ ਲਿਖ ਕੇ ਵੀ ਦਿੱਤੀਆਂ, ਉਹਨਾਂ ਦਾ ਅੱਜ ਤੱਕ ਕੋਈ ਹੱਲ ਨਹੀਂ ਹੋਇਆ। ਇਸ ਕਰਕੇ ਕਿਤੇ ਨਾ ਕਿਤੇ ਇਹ ਜਿਹੜੀ ਆ ਫਾਲਟ ਰਿਹਾ ਵਾ ਜਾਂ ਇਹ ਕੁਤਾਹੀ ਹੋਈ ਆ, ਪਰ ਕੋਈ ਗੱਲ ਨਹੀਂ, ਅਸੀਂ ਜਿਹੜਾ ਵਾ ਜਿਹੜਾ ਮੋਰਚਾ ਮੁਲਤਵੀ ਕਰਕੇ ਆਏ ਹਾਂ, ਉਹਨੂੰ ਫੇਰ ਲੜਨ ਚੱਲੇ ਹਾਂ। ਤੇ ਉਦੋਂ ਵੀ ਅਸੀਂ ਕਹਿੰਦੇ ਰਹੇ ਵੀ ਬਹਿ ਜਾਈਏ, ਪਰ ਹੁਣ ਫੇਰ ਅਸੀਂ ਮੋਰਚਾ ਮੋਰਚਾ ਜਿਹੜਾ ਚੱਲੇ ਹਾਂ। ਇਸ ਕਰਕੇ ਕਿਸਾਨ ਮਜ਼ਦੂਰ ਜਿੰਨੀਆਂ ਵੀ ਜਥੇਬੰਦੀਆਂ ਵਾ ਜਾਂ ਪੂਰੇ ਦੇਸ਼ ਦੀਆਂ, ਪੰਜਾਬ ਦੀਆਂ, ਸਾਰਿਆਂ ਨੂੰ ਸਾਡੀ ਅਪੀਲ ਆ ਕਿ ਆਓ ਹੁਣ ਮੌਕਾ ਵਾ ਇਹ ਜਿਹੜਾ ਕੇਂਦਰ ਸਰਕਾਰ ਦੇ ਨਾਲ ਮੱਥਾ ਲਾਉਣ ਦਾ, ਆਪਣੀ ਹੱਕੀ ਮੰਗਾਂ ਮਨਾਉਣ ਦਾ, ਪੰਜਾਬ ਤੇ ਦੇਸ਼ ਦੇ ਕਿਸਾਨਾਂ ਨੂੰ ਬਚਾਉਣ ਦਾ, ਉਹਨਾਂ ਦੀ ਹੋਂਦ ਬਚਾਉਣ ਦਾ ਅੱਜ ਮੌਕਾ ਵਾ, ਕਾਰਪੋਰੇਟ ਨੂੰ ਪਿੱਛੇ ਧੱਕਣ ਦਾ। ਇਸ ਕਰਕੇ ਸਾਰੇ ਆਓ। ਇਸ ਵੇਲੇ ਜਿਹੜਾ ਵਾ ਜਿਹੜੀਆਂ ਨਿੱਕੀਆਂ ਨਿੱਕੀਆਂ ਗੱਲਾਂ 'ਚ ਤੁਸੀਂ ਬੈਠੇ ਹੋਏ ਜੋ, ਇਹ ਗੱਲਾਂ ਦਾ ਕੋਈ ਮਾਇਨੇ ਨਹੀਂ ਗੇ। ਜੇ ਤੁਸੀਂ ਨਿੱਕੀਆਂ ਨਿੱਕੀਆਂ ਗੱਲਾਂ ਜਿਸ ਤਰ੍ਹਾਂ ਦੀਆਂ ਕਰ ਰਹੇ ਜੋ, ਇਹ ਸਰਕਾਰ ਦੇ ਹੱਕ 'ਚ ਭੁਗਤਣ ਵਾਲੀਆਂ ਗੱਲਾਂ ਵਾ। ਇਸ ਕਰਕੇ ਅੱਜ ਇਤਿਹਾਸ ਜਿਹੜਾ ਵਾ ਉਹ ਆਪਣੇ ਆਪ ਨੂੰ ਦੁਹਰਾਉਣਾ ਵਾ, ਇਤਿਹਾਸ ਦੁਹਰਾਊਗਾ ਤੇ ਲੋਕ ਜਿਹੜੇ ਆ ਉਹ ਦਿੱਲੀ ਵਾਲੇ ਬਾਰਡਰ ਤੇ ਜਾ ਕੇ ਆਪਣੀਆਂ ਮੰਗਾਂ ਮਨਾਉਣਗੇ।
ਹਾਂ, ਮੋਗਾ ਦੇ ਪਿੰਡ ਬੁੱਟਰ ਦੇ ਰਣਜੀਤ ਸਿੰਘ, ਪ੍ਰਧਾਨ ਰਣਜੀਤ ਸਿੰਘ, ਜਿਨ੍ਹਾਂ ਨੇ ਬਹੁਤ ਹੀ ਆਪਣਾ ਜਿਹੜਾ ਹਿੰਦੁਸਤਾਨ ਟਰੈਕਟਰ ਆ ਉਹਨੂੰ ਵੱਡੇ ਵੱਡੇ ਟਾਇਰ ਪਾ ਕੇ ਤੇ ਨਾਲ ਉੱਤੇ ਆਪਣੇ ਸ਼ੀਸ਼ੇ ਲਾ ਕੇ ਸ਼ੀਸ਼ੇ ਲਾ ਕੇ ਉੱਤੇ ਇਸ ਤਰ੍ਹਾਂ ਤਿਆਰ ਕਰਕੇ ਲਿਆਂਦਾ ਵੀ ਤਾਂ ਕਿ ਜਿਹੜਾ ਇਹਨੂੰ ਕੋਈ ਪਾਣੀ ਦਾ ਵੀ ਕੋਈ ਅੱਗੋਂ ਵਿਛਾੜ ਵੱਜਦੀ ਹੈ ਤੇ ਕਿਸੇ ਤਰੀਕੇ ਨਾਲ ਡਰਾਈਵਰ ਦਾ ਨੁਕਸਾਨ ਨਾ ਹੋਵੇ। ਬਹੁਤ ਵੱਡੇ ਵੱਡੇ ਟਾਇਰ ਪਾ ਕੇ ਲਿਆਂਦੇ ਆ।
ਬੜਾ ਜਿਹੜਾ ਮਤਲਬ ਇੱਥੋਂ ਲੱਗਦਾ ਵੀ ਕਿਸਾਨਾਂ ਦੇ ਵਿੱਚ ਪੂਰਾ ਉਤਸ਼ਾਹ, ਔਰ ਇੱਥੋਂ ਇਹ ਵੀ ਸਾਬਤ ਹੁੰਦਾ ਵੀ ਜਿਹੜੇ ਇਹਨਾਂ ਨੇ ਬੈਰੀਕੇਡਿੰਗ ਕੀਤੀ ਆ, ਅੱਗੋਂ ਆਪਣਾ ਪੱਥਰ ਲਾਏ ਆ ਜਾਂ ਕੁਝ ਵੀ ਲਾਇਆ, ਤੇ ਉਹਦਾ ਮੁਕਾਬਲਾ ਕਰਨ ਵਾਸਤੇ ਕਿਸਾਨਾਂ ਨੇ ਵੀ ਆਪਦੇ ਹੱਲ ਕੱਢੇ ਆ। ਔਰ ਕੱਲ੍ਹ ਤੱਕ ਤੁਹਾਨੂੰ ਹੋਰ ਵੀ ਅਸੀਂ ਵਿਖਾਵਾਂਗੇ ਜਿਹੜਾ ਪੰਜਾਬ ਦੇ ਵਿੱਚੋਂ ਟਰੈਕਟਰਾਂ ਵੀ ਕਿਹੜੇ ਤਰੀਕੇ ਨਾਲ ਆਪਦੀ ਸੇਫਟੀ ਵਾਸਤੇ ਤੇ ਬੈਰੀਕੇਡ ਤੋੜਨ ਵਾਸਤੇ ਜਿਹੜਾ ਬਣਵਾਇਆ ਗਿਆ। ਨਾਲ ਜਾਣਾ।
ਦੱਸ ਦਿਓ ਜਾਣਕਾਰੀ, ਅੱਜ ਮੁੜ ਤੋਂ ਫਿਰ ਜਿਹੜੀ ਦਿੱਲੀ ਵੱਲ ਨੂੰ ਕੂਚ ਕੀਤੀ ਆ, ਦੂਸਰੇ ਪਾਸੇ ਬੈਰੀਕੇਟਿੰਗ ਵੀ ਕਰਨੀ ਸ਼ੁਰੂ ਕਰ ਦਿੱਤੀ ਆ, ਉਹਨਾਂ ਵੱਲੋਂ ਵੀ ਸਖਤੀ ਦਾ ਜਿਹੜਾ ਕੰਮ ਕੀਤਾ ਜਾ ਰਿਹਾ, ਕਿਸ ਤਰ੍ਹਾਂ ਦਾ ਜਵਾਬ ਦੇਊਗੀ ਕਿਸਾਨ?
ਦੇਖੋ ਜੀ, ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ਿਲ੍ਹਾ ਪ੍ਰਧਾਨ ਮੋਗਾ ਗੁਰਦੇਵ ਸਿੰਘ ਸ਼ਾਹਲਾ ਜੀ। ਅੱਜ ਜੋ ਅਸੀਂ ਦਿੱਲੀ ਨੂੰ ਆਪਦੀਆਂ ਪਹਿਲੀਆਂ ਮੰਨੀਆਂ ਹੋਈਆਂ ਮੰਗਾਂ ਜਿਹੜੀਆਂ ਮੋਦੀ ਸਰਕਾਰ ਨੇ ਨੌਂ ਦਸੰਬਰ ਇੱਕੀ ਨੂੰ ਉਹਨੇ ਸਾਰਾ ਕੁਝ ਜਦੋਂ ਲਿਖ ਕੇ ਦਿੱਤਾ ਹੋਇਆ ਸੀਗਾ, ਉਹ ਮੰਗਾਂ ਤੋਂ ਮੁੱਕਰ ਚੁੱਕਾ ਵਾ। ਉਹ ਉਹ ਮੁੱਕਰੀਆਂ ਹੋਈਆਂ ਮੰਗਾਂ ਤੋਂ ਲਾਗੂ ਕਰਾਉਣ ਵਾਸਤੇ, ਮਨਾਉਣ ਵਾਸਤੇ ਅਸੀਂ ਅੱਜ ਇਹ ਫਿਰ ਦਿੱਲੀ ਨੂੰ ਤੇਰਾਂ ਤਰੀਕ ਨੂੰ ਜਿਹੜਾ ਆਗੂ ਨੇ ਐਲਾਨ ਕੀਤਾ, ਦਿੱਲੀ ਜੋ ਜਾ ਵੜੇ।
ਬੈਰੀਕੇਟਿੰਗ ਬੜੀ ਵੱਡੀ ਵੱਡੀ ਕੀਤੀ ਜਾ ਰਹੀ ਆ, ਹੱਥੋਂ ਪਾਈ ਵੀ ਹੁੰਦਿਆਂ ਦੀਆਂ ਤਸਵੀਰਾਂ ਆ ਰਹੀਆਂ ਸਾਹਮਣੇ, ਕਿਸ ਤਰ੍ਹਾਂ ਜਵਾਬ ਦੇਣਾ?
ਚਲੋ ਜੀ, ਸਰਕਾਰ ਦਾ ਕੰਮ ਹੈ ਬੈਰੀਗੇਡ ਕਰਨਾ, ਸਾਡਾ ਨਹੀਂ ਗਾ। ਅਸੀਂ ਤੇ ਸ਼ਾਂਤਮਈ ਤਰੀਕੇ ਦੇ ਨਾਲ ਉਹਦੀ ਇਹ ਲੰਘਣਾ ਵਾ। ਜਿਹੜਾ ਜਾਮ ਲਾਇਆ ਵਾ ਜਾਂ ਇਹ ਪਬਲਿਕ ਪਰੇਸ਼ਾਨੀ ਹੋ ਰਹੀ ਆ, ਉਹ ਸਰਕਾਰ ਨੇ ਡੱਕਾਂ ਲਾਈਆਂ ਹੋਈਆਂ। ਜਿਹੜਾ ਕਿਸਾਨ ਆ ਉਹਦੇ ਸਾਈਡ ਤੇ ਆਪਦੇ ਲਾ ਕੇ ਆਵਾਜਾਈ ਬਿਲਕੁਲ ਉਹਨੇ ਛੱਡੀ ਹੋਈ ਹੈ।
ਮੁੱਠ ਮੁੱਠ ਜੋਲਿਆਂ ਦੀ ਖਾ ਕੇ ਲੜਨ ਵਾਲੇ, ਘੂਰ ਘੂਰ ਮੌਤ ਨੂੰ ਡਰਾਵੇ ਤੇਰਾ ਖਾਲਸਾ। ਮੇਰੇ ਵੀਰ ਤੁਰੇ ਚੱਲੋ, ਤੁਰੇ ਚੱਲੋ, ਪਰ ਇੱਕ ਵੀ ਟਰਾਲੀ ਨੂੰ ਕ੍ਰਾਸ ਨਾ ਕਰੋ, ਟਰਾਲੀ ਨੂੰ ਕ੍ਰਾਸ ਨਾ ਕਰਿਓ। ਜਿਹੜੇ ਤੁਸੀਂ ਘਰਾਂ ਚੋਂ ਆ ਗਏ ਜੋ, ਭਾਵੇਂ ਕੋਈ ਪੰਜ ਕਿਲੋਮੀਟਰ ਪਿੱਛੇ ਆ, ਭਾਵੇਂ ਕੋਈ ਮੋਹਰੇ ਆ, ਤੁਹਾਡਾ ਮੁੱਲ ਸਾਰਿਆਂ ਦਾ ਉਨਾ ਹੀ ਆ। ਬਾਪੂ ਤੋੜ ਦੇ, ਤੋੜ ਦੇ ਦੋ ਸੌ ਪਝੱਤਰ ਨੂੰ, ਇਹ ਜਾਊਗਾ ਦਿੱਲੀ ਦੇ ਵਿੱਚ ਗੱਜਦਾ।
ਬੋਲੇ ਸੋ।
ਚਾਹ ਵਾਲੇ ਵੀਰਾਂ ਦਾ ਧੰਨਵਾਦ। ਤੋਰੀ ਜਾਓ, ਰੁਕੋ ਨਾ, ਪਿੱਛੇ ਕਾਫਲਾ ਜਾਮ ਲੱਗ ਗਿਆ ਜਾਮ। ਤੁਹਾਨੂੰ ਬੇਨਤੀ ਆ, ਤੋਰੀ ਚੱਲੋ, ਨਾਲ ਦੀ ਨਾਲ ਤੋਰੀ ਚੱਲੋ। ਚਾਹ ਵਾਲੇ ਵੀਰਾਂ ਦਾ ਧੰਨਵਾਦ ਆ। ਤੇ ਕਿਹੜੇ ਪਿੰਡ ਦਾ ਲੰਗਰ ਲੱਗਾ ਜੀ? ਉੱਪਲ ਹੇੜੀ ਵੱਲੋਂ ਲੰਗਰ ਲੱਗਾ ਗਿਆ। ਉਹਨਾਂ ਦੇ ਪਿੰਡ ਦੇ ਨੌਜਵਾਨਾਂ ਦਾ, ਬਜ਼ੁਰਗਾਂ ਦਾ, ਧੀਆਂ ਦਾ, ਭੈਣਾਂ ਦਾ, ਮਾਤਾ ਭਾਗੋ ਦੀਆਂ ਵਾਰਸਾਂ ਦਾ ਕੋਟ ਕੋਟ ਧੰਨਵਾਦ ਆ। ਉਹ ਮੋਦੀ ਸਰਕਾਰ, ਮੋਦੀ ਸਰਕਾਰ, ਤੂੰ ਕਹਿੰਦੀ ਆ ਤੈਨੂੰ ਹੱਕ ਨਹੀਂ ਦੇਣੇ ਇਹਨਾਂ ਆਪਣੇ।
ਆਪਣੇ ਕਾਗਜ਼ ਤੁਸੀਂ ਕੋਲ ਲੈ ਕੇ ਚੱਲਨੇ, ਕਿਹਨੇ ਚੱਲਦੇ ਆ? ਹਾਂ, ਫਿਰ ਡਾਕੂਮੈਂਟ ਜੇ ਹੁੰਦੇ ਤੇਰਾ ਬੰਦ ਕਰੇ ਕਰਦਾ ਕਰਮਜੀਤ ਸਿੰਘ ਇਸ।